ਲਹਿਰਾ ਗਾਗਾ ਦੇ ਨੇੜਲੇ ਪਿੰਡ ਦੇ ਵਿੱਚ ਇੱਕ ਅਜਿਹਾ ਸ਼ਰਮਨਾਕ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਜਿੱਥੇ ਕਿ ਇੱਕ ਲੜਕੀ ਦੇ ਨਾਲ ਦੋ ਨੌਜਵਾਨ ਮੁੰਡਿਆਂ ਦੇ ਵੱਲੋਂ ਰੇਪ ਕੀਤਾ ਗਿਆ। ਨੌਜਵਾਨਾਂ ਤੋਂ ਡਰਦੇ ਮਾਰੇ ਲੜਕੀ ਨੇ ਘਰ ਵੀ ਨਹੀਂ ਦੱਸਿਆ ਅਤੇ 9 ਮਹੀਨਿਆਂ ਬਾਅਦ ਲੜਕੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜਿਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤੇ ਹੁਣ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਦੀਪਇੰਦਰ ਸਿੰਘ ਜੈਜੀ ਨੇ ਦੱਸਿਆ ਕਿ ਉਹਨਾਂ ਕੋਲ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਪੀੜਤ ਲੜਕੀ ਦੀ ਉਮਰ ਦੇ ਅਕੋਰਡਿੰਗ ਉਹਨਾਂ ਦੱਸਿਆ ਕਿ ਨੌਜਵਾਨ ਉਸਦੇ ਘਰ ਦੇ ਵਿੱਚ ਦਾਖਲ ਹੋਏ ਤੇ ਪੀੜਤ ਲੜਕੀ ਦੇ ਮੂੰਹ ਦੇ ਉੱਤੇ ਹੱਥ ਰੱਖ ਕੇ ਜ਼ਬਰਦਸਤੀ ਬਰਾਂਡੇ ਦੇ ਵਿੱਚ ਲੈ ਕੇ ਉਸ ਦੇ ਨਾਲ ਉਹਨਾਂ ਨੇ ਰੇਪ ਕੀਤਾ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਲਹਿਰੇ ਦੇ ਨੇੜਲੇ ਪਿੰਡ ਦੀ ਇੱਕ ਲੜਕੀ ਨੇ ਸਾਡੇ ਕੋਲੇ ਬਿਆਨ ਦਰਜ ਕਰਾਇਆ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਜਦੋਂ ਉਹ ਘਰ 'ਚ ਇਕੱਲੀ ਸੀ ਤਾਂ ਦੋ 21-22 ਸਾਲ ਦੇ ਲੜਕੇ, ਜਿਨ੍ਹਾਂ ਨੂੰ ਉਹ ਜਾਣਦੇ ਨਹੀਂ ਹੈਗੀ, ਉਹਨਾਂ ਦੇ ਘਰੇ ਧੱਕੇ ਨਾਲ ਆ ਗਏ ਤੇ ਉਹਦੇ ਨਾਲ ਹੈ ਜਿਹੜੀ ਜ਼ਬਰਦਸਤੀ ਕੀਤੀ, ਜਿਸ ਕਾਰਨ ਉਹ ਲੜਕੀ ਗਰਭਵਤੀ ਹੋ ਗਈ ਤੇ ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ। ਸੂਚਨਾ ਮਿਲਣ ਤੇ ਪੁਲਿਸ ਨੇ ਜਾ ਕੇ ਲੜਕੀ ਦੀ ਸਟੇਟਮੈਂਟ ਦਰਜ ਕਰਕੇ FIR number 246 11/10/2025 ਦਰਜ ਕੀਤੀ ਹੈ, ਜੋ ਕਿ ਸੈਕਸ਼ਨ 70, ਸੈਕਸ਼ਨ 332, 351 ਔਰ 6 ਪੋਕਸੋ ਐਕਟ ਦੇ ਅਧੀਨ ਹੈ ਤੇ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਲੜਕੀ ਦੀ ਏਜ ਕਿੰਨੀ ਕੁ ਹੈਗੀ ਹੈ? ਪਰਿਵਾਰ ਵਾਲਿਆਂ ਨੂੰ ਕਿਉਂ ਨਹੀਂ ਦੱਸਿਆ ਕਿਉਂਕਿ 9 ਮਹੀਨੇ ਦਾ ਮਾਮਲਾ?
ਲੜਕੀ ਨਾਬਾਲਗ ਹੈ ਜੀ। ਪਰਿਵਾਰ ਨੂੰ ਇਸ ਕਰਕੇ ਨਹੀਂ ਲੜਕੀ ਨੇ ਸਾਨੂੰ ਜਿਵੇਂ ਦੱਸਿਆ ਕਿ ਉਹ ਡਰੀ ਹੋਈ ਸੀ ਤੇ ਮੋਰਓਵਰ ਇਹ ਡਰਦੀ ਸੀ ਵੀ ਕਿਤੇ ਉਸ ਦਾ ਜਾਂ ਉਸਦੇ ਪਰਿਵਾਰ ਦਾ ਜਿਹੜੇ ਉਹ ਗੈਰ ਸਮਾਜੀ ਤੱਤ ਨੇ।
ਖੈਰ, ਦੱਸਦੀ ਹੈ ਕਿ ਬੱਚੀ ਨੇ ਪਹਿਲਾਂ ਤਾਂ ਡਰਦੇ ਮਾਰੇ ਘਰ ਕੁਝ ਵੀ ਨਹੀਂ ਦੱਸਿਆ, ਪਰ ਹੁਣ ਪਤਾ ਲੱਗਿਆ ਕਿ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।